ਸਭਾ ਬਿਖੈ ਇਕ ਦਿਵਸ ਮੈਂ ਬੈਠੇ ਸਤਿਗੁਰ ਨੰਦ।
ਸੋ ਸਤਿਗੁਰੂ ਮਹਾਰਾਜ ਦੇ ਪੁੱਤਰ ਬਾਬਾ ਰਾਮ ਰਾਏ ਜੀ ਇੱਕ ਦਿਨ ਫੇਰ ਸਭਾ ਵਿੱਚ ਬੈਠੇ। ਬਾਦਸ਼ਾਹ ਔਰੰਗਜ਼ੇਬ ਨੇ ਸਭਾ ਲਾਈ ਹੋਈ ਆਪਣੀ।
ਜੇਠ ਮਾਸ ਲੂਆਂ ਚਲਹਿ, ਦਸ ਦਿਸ਼ ਤਪਤ ਬਿਲੰਦ।
ਸੋ ਜੇਠ ਦਾ ਮਹੀਨਾ ਹੈ, ਲੂ ਚੱਲ ਰਹੀ ਹੈ, ਬਹੁਤ ਗਰਮੀ ਹੈ, ਚਾਰ ਚੁਫੇਰਾ ਤਪ ਰਿਹਾ, ਤਪਸ਼ ਜਿਹੜੀ ਬਹੁਤ ਜ਼ਿਆਦਾ ਪੈ ਰਹੀ ਗਰਮੀ ਵਿੱਚ।
ਬਸਤਰ ਵਿਭੂਖਨ ਸਦਨ ਉਤੰਗ।
ਸੋ ਜਿਹੜੇ ਕੀ ਕੀ ਜਿਹੜੇ ਬਸਤਰ ਨੇ ਪਾਏ ਹੋਏ, ਇਹ ਵੀ ਤਪ ਰਹੇ ਨੇ। ਕਈ ਵਾਰੀ ਇੰਨੀ ਗਰਮੀ ਪੈਂਦੀ, ਜਿਹੜੇ ਆਪਾਂ ਵਸਤਰ ਧਾਰਨ ਕੀਤੇ ਹੁੰਦੇ ਉਹ ਵੀ ਤਪ ਰਹੇ ਹੁੰਦੇ ਨੇ, ਉਹ ਵੀ ਗਰਮ ਹੋ ਜਾਂਦੇ ਨੇ। ਘਰ ਜਿਹੜੇ ਹਨ, ਜਿਨ੍ਹਾਂ ਘਰਾਂ ਦੇ ਵਿੱਚ ਆਪਾਂ ਰਹਿੰਦੇ ਹਾਂ, ਉਹ ਘਰ ਵੀ ਜਿਹੜੇ ਤਪ ਰਹੇ, ਇਹੋ ਜਿਹੀ ਲੂੰ ਚੱਲ ਰਹੀ ਗਰਮੀਆਂ ਵਿੱਚ।
ਸੀਸ ਮਹਿਲ ਅਰ ਚਿਤਰਤ ਰੰਗ।
ਸੋ ਸੀਸ ਮਹਿਲ, ਇਹ ਨਹੀਂ ਕਿ ਗਰੀਬ ਦਾ ਘਰ ਹੀ ਤਪਦਾ ਹੈ, ਵੱਡੇ ਵੱਡੇ ਅਮੀਰਾਂ ਦੇ ਜਿਹੜੇ ਸ਼ੀਸ਼ ਮਹਿਲ ਸੀ ਉਹ ਵੀ ਪਈ ਤਪ ਰਹੇ, ਬੜੀ ਗਰਮੀ ਪੈ ਰਹੀ ਹੈ। ਚਿੱਤਰਤ ਰੰਗ, ਉਹ ਸ਼ੀਸ਼ ਮਹਿਲ ਤਪ ਰਹੇ ਜਿਨ੍ਹਾਂ ਦੀਆਂ ਕੰਧਾਂ ਦੇ ਉੱਤੇ ਤਿੱਤਰ ਮੋਰ ਬਟੇਰੇ ਬਣਾਏ ਹੋਏ, ਭਾਵ ਕਿ ਚਿੱਤਰਕਾਰੀ ਕੀਤੀ ਹੋਈ ਹੈ। ਜਿਨ੍ਹਾਂ ਕੰਧਾਂ ਦੇ ਉੱਤੇ ਚਿੱਤਰਕਾਰੀ ਕੀਤੀ ਹੋਈ, ਉਹ ਕੰਧਾਂ ਵੀ ਤਪਣ ਲੱਗ ਪਈਆਂ।
ਇਤਿਆਦਿਕ ਸਗਰੋ ਤਪਤਾਏ।
ਇਤਿਆਦਿਕ ਸਗਰੇ, ਸਾਰੇ ਭਾਵ ਕਿ ਤਪ ਰਹੇ, ਮਨੁੱਖ ਤਪ ਰਹੇ ਨੇ, ਕੱਪੜੇ ਪਾਏ ਹੋਏ ਤਪ ਰਹੇ ਨੇ, ਗਰਮ ਹੋ ਰਹੇ ਨੇ। ਤੇ ਘਰਾਂ ਦੀਆਂ ਕੰਧਾਂ ਤੇ ਵੱਡੇ ਵੱਡੇ ਸ਼ੀਸ਼ ਮਹਿਲ ਤੇ ਉਹਨਾਂ ਦੇ ਉੱਤੇ ਕੀਤੀ ਹੋਈ ਚਿੱਤਰਕਾਰੀ, ਸਾਰੇ ਪਾਸਿਓਂ ਜਿਹੜੀ ਹੈ ਨਾ, ਉਹ ਤਪਸ਼ ਜਿਹੜੀ ਪੈ ਰਹੀ ਹੈ।
ਨਹਿ ਸੀਤਲਤਾ ਕਤਹੂੰ ਪਾਏ।
ਐਵੇਂ ਲੱਗਦਾ ਕਿ ਹੁਣ ਠੰਡ ਤੇ ਕਿਤੇ ਪੈ ਹੀ ਨਹੀਂ ਸਕਦੀ ਕਾਲਜੇ ਨੂੰ, ਠੰਡਾ ਮੌਸਮ ਨਹੀਂ ਕਦੇ ਵੀ ਆਵੇਗਾ ਹੁਣ, ਇੰਨੀ ਗਰਮੀ ਜਿਹੜੀ ਪੈ ਰਹੀ ਹੈ।
ਪ੍ਰਿਥੀ ਆਕਾਸ਼ ਸਗਲ ਤਪਤਾਇਓ।
ਸੋ ਪ੍ਰਿਥਵੀ ਜਿਹੜੀ ਧਰਤੀ ਹੈ ਉਹ ਵੀ ਤੇ ਆਕਾਸ਼ ਵੀ ਮਾਨੋ ਚਾਰ ਚੁਫੇਰਿਓਂ ਅੱਗ ਵਰ ਰਹੀ ਹੈ।
ਮਨੋ ਤੇਜ ਅਗਨੀ ਤਿਪਤਾਇਓ।
ਸੋ ਮਾਨੋ ਜਿਹੜਾ ਅਗਨੀ ਦਾ ਤੇਜ ਹੈ, ਜਿਹੜਾ ਅੱਗ ਦਾ ਸੇਕ ਹੈ ਨਾ, ਇਹ ਬਹੁਤ ਜ਼ਿਆਦਾ ਵਧਿਆ ਹੋਇਆ ਇਹਨਾਂ ਦਿਨਾਂ ਵਿੱਚ।
ਸਭਾ ਬਿਖੈ ਨੌਤੰਗ ਨੇ ਕਹਿਓ।
ਸਭਾ ਦੇ ਵਿੱਚ ਔਰੰਗਜ਼ੇਬ ਬਾਦਸ਼ਾਹ ਨੇ ਇਸ ਤਰ੍ਹਾਂ ਕਿਹਾ ਉੱਚੀ ਸਾਰੀ।
ਆਜ ਤਪਤ ਅਤਿਸ਼ੈ ਜਨ ਦਹਿਓ।
ਸੋ ਕਹਿੰਦੇ ਅੱਜ ਤੇ ਜਿਹੜਾ ਤਪਸ਼ ਹੈ ਨਾ, ਇਹ ਤੇ ਸਰੀਰ ਨੂੰ ਦਾਹ ਦੇਣ ਵਾਲੀ ਹੈ, ਭਾਵ ਕਿ ਸਰੀਰ ਨੂੰ ਸਾੜ ਹੀ ਦੇਣ ਵਾਲੀ ਅੱਗ ਪੈ ਰਹੀ ਚਾਰ ਚੁਫੇਰੇ।
ਗੁਰਨੰਦਨ ਨਿਜ ਬਾਕ ਬਖਾਨੋ।
ਸੋ ਗੁਰੂ ਪੁੱਤਰ ਰਾਮ ਰਾਏ ਜੀ ਨੂੰ ਉੱਚੀ ਸਾਰੀ ਜਿਹੜਾ ਸੀ ਇਸ ਤਰ੍ਹਾਂ ਬਚਨ ਕਹੇ, ਔਰੰਗਜ਼ੇਬ ਨੇ ਬੋਲਿਆ ਉਹਨਾਂ ਤੱਕ ਤਾਈਂ।
ਮਿਟਹਿ ਸੀਤਲਤਾ ਠਾਨੋ।
ਕਹਿਣ ਲੱਗੇ, ਕੋਈ ਐਸਾ ਕਾਰਜ ਹੋ ਸਕਦਾ ਕਿ ਤਪਸ਼ ਮਿਟ ਜਾਵੇ ਤੇ ਠੰਡਕ ਪੈ ਜਾਵੇ ਸਾਨੂੰ?
ਸਭਾ ਬਿਖੈ ਸੀਤਲ ਬਹਿ ਪੌਨਾ।
ਸੋ ਕਹਿਣ ਲੱਗੇ, ਸਭਾ ਬਿਖੈ ਸੀਤਲ ਬਹਿ ਪੌਣ, ਸਭਾ ਦੇ ਵਿੱਚ ਜਿਹੜਾ ਹੈ ਉਹ ਸੀਤਲ ਠੰਡੀ ਹਵਾ ਵਗ ਪਵੇ, ਕੋਈ ਇਹੋ ਜਿਹਾ ਕਾਰਜ ਹੋ ਸਕਦਾ ਕਿ ਨਹੀਂ ਜੀ?
ਜਿਸ ਤੇ ਸੁਖਦਾਇਕ ਹੋਏ ਭੌਣ।
ਜਿਸ ਕਰਕੇ ਚਾਰ ਚੁਫੇਰਾ ਸੁਖਦਾਈ ਬਣ ਜਾਵੇ, ਚਾਰ ਚੁਫੇਰੇ ਸੁੱਖ ਹੀ ਸੁੱਖ ਵਰਤ ਜਾਵੇ। ਆ ਜਿਹੜੀ ਤਪਸ਼ ਹੈ, ਇਹ ਖਤਮ ਕਰ ਸਕਦੇ ਹੋ ਕਿ ਨਹੀਂ ਜੀ?
ਸਭਹਿਨ ਕੇ ਚਿੱਤ ਵਿਆਕੁਲ ਅਹੋ।
ਕਿਉਂਕਿ ਸਾਰਿਆਂ ਦੇ ਚਿੱਤ ਜਿਹੜੇ ਨੇ ਇਹ ਵਿਆਕੁਲ ਹੋ ਗਏ। ਜ਼ਿਆਦਾ ਗਰਮੀ ਆਪਾਂ ਸਹਾਰ ਨਹੀਂ ਸਕਦੇ ਗੁਰਮੁਖੋ, ਜ਼ਿਆਦਾ ਠੰਡ ਸਹਾਰ ਨਹੀਂ ਸਕਦੇ। ਜਦੋਂ ਠੰਡ ਪੈਂਦੀ ਹੈ, ਜਦੋਂ ਆ ਕੋਰਾ ਪੈਂਦਾ ਹੈ ਤੇ ਆਪਾਂ ਇੱਧਰ ਪੱਥਰ ਤੇ ਉਦੋਂ ਵੀ ਨਹੀਂ ਤੁਰਦੇ, ਤੇ ਜਦੋਂ ਬਹੁਤ ਜ਼ਿਆਦਾ ਗਰਮੀ ਨਾਲ ਪੱਥਰ ਤਪਦਾ ਹੋਵੇ, ਆਪਾਂ ਉਦੋਂ ਵੀ ਨਹੀਂ ਤੁਰਦੇ। ਕਿਸੇ ਤਰੀਕੇ ਨਾਲ ਠੰਡੀ ਹਵਾ ਚਲਾ ਦਿਓ ਜਿਹੜਾ ਰਾਮ ਰਾਏ ਜੀ।
ਮਹਾ ਘਾਮ ਜਗ ਤਨ ਕੋ ਦਹੇ।
ਇਹ ਜਿਹੜਾ ਮਹਾ ਘਾਮ ਹੈ ਨਾ, ਇਹ ਜਿਹੜੀ ਵੱਡੀ ਗਰਮੀ ਹੈ, ਇਹ ਤਨ ਨੂੰ ਸਾੜ ਕੇ ਰੱਖ ਦੇਵੇਗੀ ਨਹੀਂ ਤਾਂ।
ਸੀਤਲ ਮੰਦ ਸਮੀਰ ਚਲਾਵੋ।
ਜਿਹੜੀ ਸੀਤਲ ਜਿਹੜੀ ਹਵਾ ਜਿਹੜੀ ਹੈ ਨਾ, ਇਹ ਰੁਮਕਦੀ ਹੋਈ ਹਵਾ ਚਲਾ ਦਿਓ ਠੰਡੀ ਕਿਸੇ ਤਰੀਕੇ ਨਾਲ।
ਸਭ ਕੋ ਸੁਖ ਦੇ ਤਪਤ ਮਿਟਾਵੋ।
ਸਾਰਿਆਂ ਨੂੰ ਸੁੱਖ ਦੇ ਦਿਓ, ਕਿਉਂਕਿ ਇੱਕ ਵਾਰੀ ਤੇ ਮਨ ਨੂੰ ਲੱਗਦਾ ਕਿ ਸੁੱਖ ਮਿਲ ਗਿਆ ਵੀ ਠੰਡੀ ਹਵਾ, ਗਰਮੀ ਕੱਟੀ ਗਈ ਤੇ ਠੰਡਕ ਪੈ ਗਈ ਸਾਰਿਆਂ ਨੂੰ।
ਸੁਨ ਸ਼੍ਰੀ ਰਾਮ ਰਾਏ ਬਚ ਕਹੋ।
ਇਸ ਤਰ੍ਹਾਂ ਸੁਣ ਕਰਕੇ ਸ਼੍ਰੀ ਰਾਮ ਰਾਏ ਜੀ ਨੇ ਇਸ ਤਰ੍ਹਾਂ ਬਚਨ ਕਹੇ ਸਭਾ ਵਿੱਚ।
ਹੋਏ ਸੀਤਲ ਜੈਸੇ ਚਿਤ ਕਹੇ।
ਕਹਿਣ ਲੱਗੇ, ਜਿਸ ਤਰ੍ਹਾਂ ਵੀ ਤੁਸੀਂ ਕਿਹਾ ਹੈ ਔਰੰਗਜ਼ੇਬ ਜੀ, ਜੇ ਤੁਸੀਂ ਠੰਡੀ ਹਵਾ ਚਾਹੁੰਦੇ ਹੋ ਤੇ ਠੰਡੀ ਹਵਾ ਚਲਾ ਦਿੰਦੇ ਹਾਂ ਹੁਣੇ ਹੀ।
ਤ੍ਰੈ ਵਿਧ ਕੀ ਸਮੀਰ ਅਬ ਆਵੈ।
ਕਹਿਣ ਲੱਗੇ, ਤੁਸੀਂ ਤੇ ਕੱਲੀ ਠੰਡੀ ਹਵਾ ਕਿਹਾ ਹੈ ਨਾ, ਆਪਾਂ ਕੱਲੀ ਠੰਡੀ ਨਹੀਂ ਚਲਾਉਂਦੇ। ਉਹ ਕਹਿਣ ਲੱਗੇ, ਆਪਾਂ ਤਿੰਨਾਂ ਗੁਣਾਂ ਵਾਲੀ ਹਵਾ ਚਲਾ ਦਿੰਦੇ ਹਾਂ। ਉਹ ਤਿੰਨਾਂ ਗੁਣਾਂ ਵਾਲੀ ਕਿਹੜੀ ਹੈ? ਇੱਕ ਤੇ ਠੰਡੀ, ਤੇ ਦੂਜੀ ਵਗੇ ਵੀ ਹੌਲੀ ਹੌਲੀ ਰੁਮਕਦੀ ਹੋਈ, ਜਿਹੜੀ ਸਰੀਰ ਨੂੰ ਛੋਹ ਕੇ ਜਾਵੇ ਤੇ ਆਨੰਦ ਬਣ ਜਾਵੇ। ਤੀਜੀ ਸੁਗੰਧਤ ਹੋਵੇ, ਹਵਾ ਵਿੱਚ ਸੁਗੰਧੀ ਵੀ ਹੋਵੇ। ਵੇਖੋ, ਦੁਰਗੰਧ ਵਾਲੀ ਹਵਾ ਕਿਸੇ ਨੂੰ ਨਹੀਂ ਚੰਗੀ ਲੱਗਦੀ, ਚਾਹੇ ਠੰਡੀ ਹੋਵੇ ਚਾਹੇ ਗਰਮ ਹੋਵੇ। ਜਿਹਦੇ ਵਿੱਚ ਦੁਰਗੰਧ ਹੋਵੇ, ਬਦਬੂ ਹੋਵੇ, ਬੰਦਾ ਮੂੰਹ ਪਰਾਂ ਨੂੰ ਕਰ ਲੈਂਦਾ ਕਿ ਆਹ ਹਵਾ ਕਿੱਥੋਂ ਆ ਗਈ ਹੈ। ਕੀ ਕੋਈ ਜਾਨਵਰ ਮਰਿਆ ਹੋਵੇ ਨਾ, ਉਧਰੋਂ ਕੋਈ ਹਵਾ ਆਉਂਦੀ ਹੋਵੇ ਤੇ ਬੰਦੇ ਦੁਖਦਾਈ ਬਣ ਜਾਂਦਾ ਉਸ ਵਕਤ। ਇਹ ਨਹੀਂ ਵੇਖਿਆ ਜਾਂਦਾ ਕਿ ਹਵਾ ਠੰਡੀ ਹੈ ਕਿ ਗਰਮ ਹੈ, ਸਾਨੂੰ ਚਾਹੀਦੀ ਕਿ ਨਹੀਂ ਚਾਹੀਦੀ। ਉਸ ਵਕਤ ਦੁਰਗੰਧ ਜਿਹੜੀ ਹੈ, ਉਹ ਹਵਾ ਜਿਹੜੀ ਚੰਗੀ ਨਹੀਂ ਲੱਗਦੀ, ਦੁਰਗੰਧੀ ਵਾਲੀ, ਬਦਬੂ ਵਾਲੀ।
ਸੋ ਰਾਮਰਾਇ ਜੀ ਕਹਿਣ ਲੱਗੇ, ਪਹਿਲੇ ਨੰਬਰ ਤੇ ਠੰਡੀ ਹਵਾ ਚੱਲੇਗੀ, ਦੂਜੇ ਨੰਬਰ ਤੇ ਸੁਗੰਧੀ ਵਾਲੀ ਤੇ ਤੀਜੇ ਨੰਬਰ ਤੇ ਹੌਲੀ ਹੌਲੀ। ਇਹ ਜਿਹੜੀ ਤਿੰਨ ਪ੍ਰਕਾਰ ਦੀ ਹਵਾ ਜਿਹੜੀ ਹੈ, ਹੁਣੇ ਚਲਾ ਦਿੰਦੇ ਹਾਂ।
ਰੁੱਤ ਬਸੰਤ ਸਭ ਕੋ ਬਿਦਤਾਵੈ।
ਸੋ ਇਵੇਂ ਪਤਾ ਲੱਗੇਗਾ, ਸਰੀਰ ਨੂੰ ਮਹਿਸੂਸ ਹੋਵੇਗਾ ਜਿਵੇਂ ਬਸੰਤ ਰੁੱਤ ਆਈ ਹੋਵੇ ਜੇਠ ਦੇ ਮਹੀਨੇ 'ਚ। ਹੁਣ ਹਵਾ ਜਿਹੜੀ ਵਿਖਾਈ ਤਾਂ ਨਹੀਂ ਜਾਂਦੀ ਠੰਡੀ ਕਿ ਗਰਮ ਹੈ, ਉਹ ਸਰੀਰ ਨੂੰ ਲੱਗਦੀ ਹੈ, ਮਹਿਸੂਸ ਹੁੰਦਾ ਹੈ, ਅੱਖਾਂ ਨੂੰ ਮਹਿਸੂਸ ਹੁੰਦਾ ਹੈ, ਹੱਥ ਨਾਲ ਟੋਹ ਕੇ ਕਈ ਚੀਜ਼ਾਂ ਵੇਖੀਆਂ ਜਾਂਦੀਆਂ, ਕਈ ਚੀਜ਼ਾਂ ਖੜਕਾ ਕੇ ਵੇਖੀਆਂ, ਚੈੱਕ ਕੀਤੀਆਂ ਜਾਂਦੀਆਂ ਹਨ, ਕਈ ਚੀਜ਼ਾਂ ਵੇਖ ਕੇ, ਕਈ ਸੁਣ ਕੇ, ਜਿਹੜੀ ਆਵਾਜ਼ ਹੈ ਉਹਨੂੰ ਸੁਣ ਕੇ। ਆਪਾਂ ਨਹੀਂ ਕਹਿ ਸਕਦੇ ਆਵਾਜ਼ ਵਿਖਾ ਕੇ ਆਪਣੀ ਅੱਖ ਨਾਲ ਕਿਵੇਂ ਵੇਖੀਦੀ ਹੈ। ਆਵਾਜ਼ ਸੁਣ ਕੇ, ਚੀਜ਼ ਵੇਖ ਕੇ, ਸਵਾਦ ਚੱਖ ਕੇ ਜ਼ਬਾਨ ਦੇ ਨਾਲ, ਜਦੋਂ ਮਾਸ ਨਾਲ ਹਵਾ ਲੱਗਦੀ ਤੇ ਠੰਡੀ ਤੇ ਤੱਤੀ ਦਾ ਪਤਾ ਲੱਗਦਾ ਹੈ, ਗਰਮ ਤੇ ਠੰਡੇ ਦਾ ਸਪਰਸ਼ ਕਰਕੇ ਪਤਾ ਲੱਗਦਾ ਹੈ। ਸੋ ਆਖਦੇ ਜਿਹੜੀ ਇਹ ਹਵਾ ਚੱਲੇਗੀ ਨਾ, ਇਹਨੂੰ ਜਿਹੜਾ ਸਪਰਸ਼ ਕਰੇਗਾ ਉਹਨੂੰ ਠੰਡੀ ਮਹਿਸੂਸ ਹੋਵੇਗੀ ਤੇ ਜਿਹੜਾ ਇਹਦੀ ਸਮੈਲ ਲਏਗਾ, ਸੁੰਘੇਗਾ ਇਹਨੂੰ, ਉਹਨੂੰ ਸੁਗੰਧਿਤ ਮਹਿਸੂਸ ਹੋਵੇਗੀ। ਠੰਡੀ ਸੁਗੰਧਿਤ ਤੇ ਹੌਲੀ ਹੌਲੀ ਚੱਲੇਗੀ, ਤੇਜ਼ ਨਹੀਂ ਚੱਲੇਗੀ।
ਅਧਿਕ ਮੋਦ ਚਿਤ ਕੋ ਉਪਜਾਏ।
ਇਹ ਜਿਹੜੀ ਠੰਡੀ ਹਵਾ ਚਲਾਵਾਂਗੇ, ਰਾਮਰਾਇ ਜੀ ਕਹਿੰਦੇ ਚਿੱਤ ਦੇ ਵਿੱਚ ਖੁਸ਼ੀ ਪੈਦਾ ਕਰੇਗੀ ਵੱਡੀ।
ਇਮ ਕਹਤੇ ਸੁਖਦਾਇਕ ਪੌਣ।
ਤੇ ਜਦੋਂ ਸੂਰਜ ਚੜ੍ਹ ਜਾਂਦਾ ਤੇ ਫਿਰ ਹਨੇਰੇ ਦੇ ਪੈਰ ਟਿਕਦੇ ਨਹੀਂ। ਸੋ ਆਖਦੇ ਇਮ ਕਹਤੇ ਹੋ ਸੁਖਦਾਇਕ ਪੌਣ, ਇਸ ਤਰ੍ਹਾਂ ਸੁਖਦਾਇਕ ਬਣੇਗੀ ਪੌਣ, ਸੂਰਜ ਵਾਂਗ ਆਵੇਗੀ ਤੇ ਜਿਹੜੀ ਗਰਮੀ ਰੂਪੀ ਹਨੇਰਾ ਹੈ ਨਾ, ਉਹਨੂੰ ਦੂਰ ਕਰ ਦੇਵੇਗੀ।
ਚਾਲੀ ਤ੍ਰੈ ਬਿਧ ਕੀ ਤਿਸ ਭੌਨ।
ਇਸ ਪ੍ਰਕਾਰ ਤਿੰਨ ਕਿਸਮ ਦੀ ਜਿਹੜੀ ਹਵਾ ਹੈ ਨਾ, ਕੀਮਤੀ, ਠੰਡੀ, ਸੁਗੰਧਿਤ, ਹੌਲੀ ਹੌਲੀ ਚੱਲ ਪਈ।
ਮਹਿਦ ਸੁਗੰਧਤ ਆਨੰਦ ਉਪਾਵਤ।
ਸੋ ਮਾਨੋ ਸੁਗੰਧੀ ਦੇ ਆਨੰਦ ਨੂੰ ਪੈਦਾ ਕਰਨ ਵਾਲੀ ਹੈ।
ਮੰਦ ਮੰਦ ਸੀਤਲ ਚਲ ਆਵਤ।
ਪਹਿਲੇ ਨੰਬਰ ਤੇ ਸੁਗੰਧੀ ਵਾਲੀ ਹੈ, ਫਿਰ ਹੌਲੀ ਹੌਲੀ ਚੱਲਦੀ ਤੇ ਠੰਡੀ ਹੈ। ਇਹ ਤਿੰਨਾਂ ਗੁਣਾਂ ਵਾਲੀ ਹਵਾ ਚੱਲ ਪਈ।
ਕਬਹੂ ਨਾ ਆਗੇ ਸੁਨੀ ਨਾ ਹੇਰੀ।
ਇਹੋ ਜਿਹੀ ਹਵਾ ਕਹਿੰਦੇ ਪਹਿਲਾਂ ਕਦੀ ਚੱਲਦੀ ਸੁਣੀ ਨਹੀਂ। ਕਿਸੇ ਨੇ ਕਿਹਾ ਹੀ ਹੋਵੇ ਕਿ ਭਈ ਜਦੋਂ ਆਪਾਂ ਕਹਿ ਦਿੰਦੇ ਕਿ 20 ਸਾਲ ਪਹਿਲਾਂ ਕੰਮ ਹੋਇਆ ਸੀ, 10 ਸਾਲ ਪਹਿਲਾਂ ਕੰਮ ਹੋਇਆ, ਕਹਿੰਦੇ ਕਬੂ ਨਾ ਆਗੇ ਸੁਣੀ, ਨਾ ਕਦੇ ਅੱਗੇ ਸੁਣੀ ਹੈ, ਨਾ ਹੇਰੀ, ਨਾ ਆਪਣੀ ਜ਼ਿੰਦਗੀ ਵਿੱਚ ਹੀ। ਔਰੰਗਜ਼ੇਬ ਬਾਦਸ਼ਾਹ ਦੇ ਸਮੇਤ ਜਿੰਨੇ ਅਹਿਲਕਾਰ ਸਭਾ ਵਿੱਚ ਬੈਠੇ ਹੋਏ, ਸਾਰੀ ਸਭਾ ਵਿੱਚ ਇਹ ਗੱਲ ਕਹੀ ਗਈ ਕਿ ਇਹੋ ਜਿਹੀ ਹਵਾ ਸੁਣੀ ਵੇਖੀ ਨਹੀਂ ਪਹਿਲਾਂ ਵਗਦੀ।
ਹੋਤ ਸਪਰਸ਼ ਸੁਖਦ ਤਿਸ ਬੇਰੀ।
ਸੋ ਕਹਿਣ ਲੱਗੇ ਹੋਤ ਸਪਰਸ਼, ਜਿਹਦੇ ਨਾਲ ਲੱਗਦੀ ਹੈ ਸਰੀਰ ਦੇ ਹਵਾ, ਜਿਹੜਾ ਉਸ ਹਵਾ ਨੂੰ ਮਹਿਸੂਸ ਕਰਦਾ ਉਹਨੂੰ ਸੁੱਖ ਮਿਲਦਾ ਹੈ ਉਸੇ ਵਕਤ।
ਹਰਖ ਭਰੇ ਉਰ ਸਰਬ ਬਿਸਾਲ।
ਸੋ ਹਰਖ ਭਰੇ, ਸਾਰਿਆਂ ਦੇ ਮਨ ਜਿਹੜੇ ਖੁਸ਼ੀ ਨਾਲ ਭਰ ਗਏ, ਹਿਰਦੇ ਜਿਹੜੇ ਖੇੜੇ ਵਿੱਚ ਆ ਕੇ ਖਿੜ ਗਏ ਮਨ ਸਭ ਦੇ।
ਬਿਸਮਤ ਜਿਤ ਅਸ ਵਾਯੂ ਚਾਲ।
ਸੋ ਕਹਿਣ ਲੱਗੇ, ਜਦੋਂ ਇਹੋ ਜਿਹੀ ਹਵਾ ਚੱਲਦੀ ਹੋਵੇ ਤੇ ਹੈਰਾਨ ਵੀ ਹੁੰਦੇ ਨੇ, ਸੁੱਖ ਵੀ ਲੈਂਦੇ ਨੇ ਤੇ ਹੈਰਾਨ ਵੀ ਹੁੰਦੇ ਨੇ ਕਿ ਗੁਰੂ ਸਾਹਿਬ ਜੀ ਦੀ ਕਿਰਪਾ ਕਿੱਡੀ ਵੱਡੀ ਹੈ ਵੀ ਇੰਨੀ ਲੂੰ ਚੱਲਦੀ, ਗਰਮੀ, ਕੰਧਾਂ ਤਪ ਰਹੀਆਂ ਨੇ, ਚਿੱਤਰਕਾਰੀ ਵਾਲੇ ਮਹਿਲ ਉਹਨਾਂ ਦੀਆਂ ਕੰਧਾਂ ਤਪ ਰਹੀਆਂ ਨੇ, ਪਰ ਐਡੀ ਸੁਗੰਧੀ ਵਾਲੀ ਤੇ ਹੌਲੀ ਹੌਲੀ ਠੰਡੀ ਹਵਾ ਚਲਾ ਦਿੱਤੀ ਇਹਨਾਂ ਨੇ।
ਤਿਸ ਦਿਨ ਸੰਧਿਆ ਲਗ ਸੋ ਬਹੀ।
ਸੋ ਉਹ ਜਿਹੜੀ ਹਵਾ ਸੀ ਨਾ, ਉਹ ਜਿਹੜੀ ਗੁਰਮੁਖ ਪਿਆਰਿਓ ਸ਼ਾਮ ਤੱਕ ਵੀ ਚੱਲਦੀ ਰਹੀ, ਜਿਵੇਂ ਸ਼ੁਰੂ ਕਰ ਦਿੱਤੀ ਫਿਰ ਸ਼ਾਮ ਤੱਕ ਉਹ ਚੱਲਦੀ ਰਹੀ ਹੈ।
ਸੀਤ ਸੁਗੰਧ ਮੰਦ ਗਤ ਲਹੀ।
ਸੋ ਸੀਤ ਸੁਗੰਧ, ਠੰਡੀ ਸੁਗੰਧਤ ਤੇ ਹੌਲੀ ਹੌਲੀ ਗਤੀ ਨਾਲ ਚੱਲਦੀ ਰਹੀ ਸਾਰਾ ਦਿਨ।
ਹੋਏ ਹਰਖਤ ਉਰ ਸਮਾਂ ਬਿਤਾਇਓ।
ਸੋ ਜਿਹੜੇ ਜਿਹੜੇ ਇਹ ਮਹਿਸੂਸ ਕਰਦੇ ਸੀ ਹਵਾ ਨੂੰ, ਜਿੰਨਾ ਵੀ ਸਮਾਂ ਬਿਤਾਇਆ ਉਹ ਬੜੇ ਖੁਸ਼ ਰਹੇ, ਬੜਾ ਸੋਹਣਾ ਸਮਾਂ ਉਹਨਾਂ ਦਾ ਲੰਘਿਆ ਜੀ।
ਅਧਿਕ ਆਨੰਦ ਸ਼ਾਹ ਉਪਜਾਇਓ।
ਤੇ ਬਾਦਸ਼ਾਹ ਨੇ ਬਹੁਤ ਜ਼ਿਆਦਾ ਆਨੰਦ ਮਹਿਸੂਸ ਕੀਤਾ, ਬਾਦਸ਼ਾਹ ਔਰੰਗਜ਼ੇਬ ਨੇ।